ਦੇਖੋ ਕਿ ਦੋ ਦਿਨ ਪਹਿਲਾਂ ਸੰਸਦ ਤੇ ਹਮਲਾ ਦੁਬਾਰਾ ਜਿਹੜਾ ਸੀ ਉਹ ਹੋਇਆ ਤੇ ਉਹਨਾਂ ਦੇ ਘਰਾਂ ਤੱਕ ਜਾ ਕੇ ਉਹਨਾਂ ਦਾ ਸਾਰਾ ਕੁਝ ਜਿਹੜਾ ਸੀਗਾ ਉਹ ਸਰਕਾਰਾਂ ਨੇ ਲੱਭ ਲਿਆ ਔਰ ਬੰਦੇ ਵੀ ਤਕਰੀਬਨ ਫੜ ਲਏ ਨੇ। ਕਿ ਬੇਅਦਬੀਆਂ ਦੇ ਦੋਸ਼ੀ ਨਹੀਂ ਫੜੇ ਜਾ ਸਕਦੇ? ਕਿ ਬੇਅਦਬੀਆਂ ਕਰਵਾਉਣ ਵਾਲੇ ਦੋਸ਼ੀ ਸੰਗਤ ਸਾਹਮਣੇ ਨਹੀਂ ਆ ਸਕਦੇ? ਸਭ ਕੁਝ ਕੀਤਾ ਜਾ ਸਕਦਾ ਹੈ, ਪਰ ਸਰਕਾਰਾਂ ਦੀ ਨਲਾਇਕੀ ਕਹਿ ਲਓ, ਨਾਕਾਮੀ ਕਹਿ ਲਓ, ਜਾਂ ਉਹ ਕਰਨਾ ਨਹੀਂ ਚਾਹੁੰਦੀਆਂ, ਜਾਂ ਸਿੱਖਾਂ ਨੂੰ ਇਨਸਾਫ ਜਿਹੜਾ ਇਸ ਦੇਸ਼ ਦੇਸ਼ ਵਿੱਚੋਂ ਜਿਹੜਾ ਮਿਲਣ ਦੀ ਕੋਈ ਉਮੀਦ ਨਹੀਂ ਹੈ, ਤੇ ਇਹ ਸਾਰਾ ਕੁਝ ਜਾਣਬੁੱਝ ਕੇ ਕੀਤਾ ਜਾ ਰਿਹਾ ਹੈ।
ਇਹ ਮੰਨ ਸਕਦੇ ਹਾਂ ਕਿ ਸਿੱਖ ਵਿਰੋਧੀ ਮਾਨਸਿਕਤਾ ਬਰਕਰਾਰ ਹੈ ਪਿਛਲੇ ਲੰਬੇ ਸਮੇਂ ਤੋਂ?
ਹਾਂਜੀ।
ਸਿੱਖ ਵਿਰੋਧੀ ਮਾਨਸਿਕਤਾ ਜਿਹੜੀ ਲਗਾਤਾਰ ਬਰਕਰਾਰ ਹੈ।
ਬਿਲਕੁਲ, ਸਿੱਖਾਂ ਦੀ ਵਿਰੁੱਧ ਜਿਹੜੀ ਮਾਨਸਿਕਤਾ ਹੈ ਉਹ ਲਗਾਤਾਰ ਬਰਕਰਾਰ ਹੈ ਔਰ ਇਸੇ ਵਾਸਤੇ ਅੱਜ ਅਰਦਾਸ ਕੀਤੀ ਗਈ ਹੈ ਕਿ ਸਤਿਗੁਰੂ ਮਿਹਰ ਕਰਨ ਕਿ ਜਿਹੜੇ ਅ, ਬੇਅਦਬੀਆਂ ਕਰਵਾ ਰਹੇ ਨੇ, ਜਿਹੜੇ ਕਰ ਰਹੇ ਨੇ, ਉਹ ਸੰਗਤ ਦੇ ਸਾਹਮਣੇ ਆਉਣ। ਖਾਲਸਾ।
My experience with Globewise has been great.
I would highly recommend everyone to contact Globadvice for.